ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ 7-8 ਦਿਨਾਂ ਤੋਂ ਜੋ ਬਾਗੀ ਸੁਰ ਪੈਦਾ ਹੋ ਰਿਹਾ ਪਾਰਟੀ ਦੇ ਵਿੱਚ, ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ, ਬਹੁਤ ਹੀ ਸਤਿਕਾਰਯੋਗ ਸੀ, ਪਾਰਟੀ 'ਚ ਵੀ ਮਾਣ ਮਿਲਦੇ ਰਹੇ ਹੈ, ਸਮੇਂ-ਸਮੇਂ ਤੇ ਵਿਧਾਇਕ ਵੀ ਰਹੇ ਹੈ, ਵਜ਼ੀਰ ਵੀ ਰਹੇ ਹੈ, ਸਰਕਾਰਾਂ ਹੁੰਦੇ ਵੱਖ-ਵੱਖ ਅਹੁਦਿਆਂ ਦੇ ਆਪਾਂ ਕਹਿ ਦਈਏ ਚੇਅਰਮੈਨ ਵੀ ਰਹੇ ਨੇ। ਇੱਕ ਬਹੁਤ ਹੀ ਆਪਾਂ ਕਹਿ ਦਈਏ ਕਿ ਮੰਦਭਾਗੀ ਗੱਲ ਹੈ, ਅੱਜ ਪਾਰਟੀ ਦੇ ਪਿੱਠ ਤੇ ਛੁਰਾ ਘੋਪ ਰਹੇ ਹੈ। ਸਰਦਾਰ Sukhbir Singh Badal ਪ੍ਰਧਾਨ ਸਾਹਿਬ ਨੂੰ ਪ੍ਰਧਾਨਗੀ ਛੱਡਣ ਲਈ ਕਹਿ ਰਹੇ ਹੈ, ਪਰ ਇੱਕ ਹੈਰਾਨੀਜਨਕ ਗੱਲ ਇਹ ਹੈ ਕਿ ਜੋ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਹੈ, ਇੱਕ ਸੋਚਣ ਵਾਲੀ ਗੱਲ ਹੈ ਕਿ ਇਹ ਪ੍ਰਧਾਨ ਸਾਹਿਬ 'ਚ ਗਲਤੀ ਹੈ ਕਿ ਤੁਹਾਡੇ 'ਚ ਗਲਤੀ ਹੈ ਜੋ ਸਵਾਲ ਚੁੱਕ ਰਹੇ ਹੋ ਪ੍ਰਧਾਨ ਸਾਹਿਬ ਦੇ ਉੱਤੇ। 13 ਲੋਕ ਸਭਾ ਦੀਆਂ ਸੀਟਾਂ ਸੀ, ਜਿਹਦੇ ਵਿੱਚੋਂ ਪ੍ਰਧਾਨ ਸਾਹਿਬ ਦੇ ਆਪਾਂ ਕਹਿ ਦਈਏ ਪਰਿਵਾਰ ਨੇ ਕੋਈ ਇਹ ਨਹੀਂ ਸੀ ਕਿ ਉਹਨਾਂ ਨਾਲ ਕੋਈ ਨਾਰਾਜ਼ਗੀ ਹੈ ਤੁਹਾਡੇ ਨਾਲ, ਅਸੀਂ ਇਹ ਤਾਂ ਕਹਿ ਰਹੇ ਹਾਂ, ਪਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬਠਿੰਡਾ ਸੀਟ 50,000 ਦੀ ਲੀਡ ਤੇ ਜਿੱਤੇ ਹੈ, ਉਹਦੇ ਕਾਰਨ ਦੇਖਣੇ ਸੀ ਵੀ ਉਹ ਕਿਉਂ ਜਿੱਤੇ ਤੇ ਆਪਾਂ ਕਿਉਂ ਹਾਰੇ। ਉਸ ਦੇ ਉਲਟ ਤੁਸੀਂ ਪਾਰਟੀ ਦੇ ਵਿਰੋਧ ਚ ਆ ਗਏ। ਬੀਬਾ ਜੀ ਨੇ ਲੋਕਾਂ ਲਈ ਕੰਮ ਕੀਤੇ, ਲੋਕਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੋਟ ਪਾਈ ਬੀਬਾ ਜੀ ਨੂੰ, ਬੀਬਾ ਜੀ ਦੇ ਨਿੱਜੀ ਆਪਾਂ ਕਹਿ ਦਈਏ ਮਿਲਾਪ ਕਰਕੇ, ਕਿਉਂਕਿ ਉਹ ਹਮੇਸ਼ਾ ਸਾਰੀ ਪਬਲਿਕ ਨੂੰ ਨਾਲ ਲੈ ਕੇ ਚੱਲੇ। ਤੇ ਬਾਕੀ ਆਏ ਜਾਂ ਕੀ ਹੋ ਗਿਆ ਕਿ ਤੁਸੀਂ ਸਾਰੇ ਇਲੈਕਸ਼ਨ ਹਾਰ ਗਏ ਤੇ ਇਲੈਕਸ਼ਨ ਹਾਰਨ ਤੋਂ ਬਾਅਦ ਫਰੰਟ ਖੋਲਤਾ ਪ੍ਰਧਾਨ ਸਾਹਿਬ ਦੇ ਉਲਟ। ਬਹੁਤ ਹੀ ਹੈਰਾਨੀ ਵਾਲੀ ਗੱਲ ਹੈ ਕਿ ਜੇ ਤੁਸੀਂ ਕੋਈ ਗੱਲ ਰੱਖਣੀ ਸੀ ਯੂਥ ਨੂੰ ਜਾਂ ਬਾਕੀ ਪਾਰਟੀ ਦੇ ਅਹੁਦੇਦਾਰਾਂ ਨੂੰ, ਆਪਾਂ ਹਮੇਸ਼ਾ ਕਹਿੰਦੇ ਆਏ ਆ ਕਿ ਆਪਦੀ ਗੱਲ ਪਾਰਟੀ ਪਲੇਟਫਾਰਮ ਤੇ ਰੱਖੋ, ਤੇ ਆਪ ਹੀ ਉਸ ਗੱਲਾਂ ਦੇ ਉਲਟ ਤੁਸੀਂ ਸੋਸ਼ਲ ਮੀਡੀਆ ਤੇ ਆਪਾਂ ਕਹਿ ਦਈਏ ਪ੍ਰੈਸ ਦੇ ਵਿੱਚ ਜਾ ਕੇ ਜ਼ਿਕਰ ਕਰਤਾ। ਤੁਸੀਂ Sukhbir Singh Badal ਪ੍ਰਧਾਨ ਸਾਹਿਬ ਕੋਲ ਦਫ਼ਤਰ ਆਉਂਦੇ, ਤੁਸੀਂ ਤਾਂ ਘਰੇ ਵੀ ਜਾ ਸਕਦੇ ਹੋ, ਸੀਨੀਅਰ ਸੀ, ਸਾਰਾ ਕੁਝ ਮੰਨਿਆ ਹੋਇਆ, ਉਹਨਾਂ ਦੇ ਨਾਲ ਬਹਿ ਕੇ ਰਾਬਤੇ ਕਾਇਮ ਕੀਤੇ ਆ, ਪਰ ਫਿਰ ਵੀ ਉਸ ਦੇ ਉਲਟ ਨਿਸ਼ਾਨੇ ਤੁਸੀਂ ਤਾਣ ਤੇ ਆਪਾਂ ਕਹਿ ਦਈਏ ਬਹੁਤ ਹੀ ਹੈਰਾਨੀ ਦੀ ਗੱਲ ਹੈ ਕਿ ਵੱਖ-ਵੱਖ ਵਜ਼ੀਰੀਆਂ ਮਾਣ ਕੇ ਆਹ ਦਿਨ ਦੇਖਣੇ ਪੈ ਗਏ। ਪਰ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ Punjab ਵਾਸੀਆਂ ਨੂੰ, ਅੱਜ ਤਾਕਤਾਂ ਲੱਗੀਆਂ ਹੋਈਆਂ ਨੇ ਰੀਜਨਲ ਪਾਰਟੀ, ਖੇਤਰੀ ਪਾਰਟੀ ਨੂੰ ਖਤਮ ਕਰਨ ਦੀਆਂ, Shiromani Akali Dal ਨੂੰ ਖਤਮ ਕਰਨ ਦੀਆਂ, ਕਿਉਂਕਿ ਬੀਜੇਪੀ ਦਾ ਹਮੇਸ਼ਾ ਇੱਕੋ ਇੱਕ ਟੀਚਾ ਰਿਹਾ। ਫਿਰ ਉਹ ਯੂਪੀ 'ਚ ਦੇਖ ਲਈਏ, ਸਮਾਜਵਾਦੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਦੇ ਪਿਆਰ ਨਾਲ ਉਹ ਤੋਂ ਵੱਧ ਉੱਭਰ ਕੇ ਆਈ। ਫਿਰ ਮਹਾਰਾਸ਼ਟਰ ਦੀ ਗੱਲ ਕਰ ਲਈਏ, ਊਧਵ ਠਾਕਰੇ ਦੀ ਪਾਰਟੀ ਨੂੰ ਖਤਮ ਕਰਨ ਦੀ ਗੱਲ ਕੀਤੀ, ਫਿਰ ਲੋਕਾਂ ਦੇ ਪਿਆਰ ਨਾਲ ਉੱਭਰ ਕੇ ਆਈ। ਬੀਜੇਪੀ ਦੇ ਮਨਸੂਬੇ ਇਹੀ ਰਹੇ ਹੈ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਵੇ, ਜੋ ਹਿੰਦੂ ਸਿੱਖ ਭਾਈਚਾਰੇ ਦੀ ਸਰਦਾਰ Prakash Singh Badal ਸਾਹਿਬ ਨੇ ਹੋਕਾ ਦਿੱਤਾ ਤੇ ਸਰਦਾਰ Sukhbir Singh Badal ਸਾਹਿਬ ਨੇ ਉਹ 'ਤੇ ਪਹਿਰਾ ਦਿੱਤਾ, ਇਸ ਸਾਂਝ ਨੂੰ ਤੋੜਿਆ ਜਾਵੇ। ਹਮੇਸ਼ਾ ਸਾਰੀਆਂ ਪਾਰਟੀਆਂ ਨੇ, ਤੇ ਅੱਜ ਜੋ ਬਾਗੀ ਸੁਰ ਪੈਦਾ ਹੋ ਗਏ, ਇਹਨਾਂ ਨੇ ਵੀ ਇਹੀ ਕੋਸ਼ਿਸ਼ਾਂ ਕੀਤੀਆਂ। ਮੈਂ ਦੱਸਣਾ ਚਾਹੁੰਦਾ ਕਿ ਅਕਾਲੀ ਦਲ ਸਰਦਾਰ Sukhbir Singh Badal, ਸਾਡੇ ਮਰਹੂਮ ਨੇਤਾ ਪੰਜ ਵਾਰ ਦੇ ਰਹੇ ਮੁੱਖ ਮੰਤਰੀ ਸਰਦਾਰ Prakash Singh Badal ਸਾਹਿਬ ਹਮੇਸ਼ਾ ਆੜ੍ਹਤੀਆਂ ਦੀ, ਵਪਾਰੀਆਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਐਸਸੀ ਭਾਈਚਾਰੇ ਦੀ, ਬੀਸੀ ਭਾਈਚਾਰੇ ਦੀ, ਹਰ ਵਰਗ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕੀਤੀ ਹੈ ਤੇ ਹੋਕਾ ਦਿੱਤਾ ਹੈ। ਜੇ ਗੱਲ ਕਰ ਲਈਏ ਕਿਸਾਨਾਂ ਦੀ, ਮਜ਼ਦੂਰਾਂ ਲਈ ਤਾਂ ਕੰਮ ਕੀਤੇ ਹੀ ਕੀਤੇ ਆ ਅਕਾਲੀ ਦਲ ਨੇ। ਤੇ ਸਰਦਾਰ Sukhbir Singh Badal ਨੇ 2007 ਤੋਂ 17 ਤੱਕ ਜਦੋਂ ਸਰਕਾਰ ਰਹੀ, ਵਿਕਾਸ ਪੁਰਸ਼ ਦੇ ਨਾਮ ਤੇ ਜਾਣੇ ਜਾਂਦੇ ਆ, ਡਿਵੈਲਪਮੈਂਟ ਦਾ ਝੰਡਾ Punjab ਦੇ ਹਰ ਕੋਨੇ 'ਚ ਲੈ ਕੇ ਗਏ। ਜੇ ਅੱਜ ਆੜ੍ਹਤੀਏ ਜਿਉਂਦੇ ਨੇ ਨਾ, ਸਾਡੇ ਹਿੰਦੂ ਭਾਈਚਾਰੇ ਦੇ ਆਪਾਂ ਕਹਿ ਦਈਏ ਵਪਾਰੀ ਲੋਕ, ਤਾਂ ਉਹ ਸਰਦਾਰ Prakash Singh Badal ਸਾਹਿਬ ਦੀ ਬਦੌਲਤ ਨੇ, ਜੋ 2.5% ਆੜ੍ਹਤ ਦਿੱਤੀ ਗਈ ਤੇ ਰੋਜੀ ਰੋਟੀ ਦਿੱਤੀ ਗਈ, ਚੁੱਲ੍ਹੇ ਅੱਜ ਚੱਲਦੇ ਨੇ। ਮੈਂ ਇੱਕ ਕਹਿਣਾ ਚਾਹੁੰਦਾ ਕਿ ਇਹ ਇੱਕੋ ਇੱਕ ਪਾਰਟੀ ਹੈ, ਇੱਕੋ ਇੱਕ ਪਰਿਵਾਰ ਹੈ ਜੋ ਕੁਰਬਾਨੀ ਦੇ ਨਾਲ ਚੱਲਿਆ ਤੇ ਹਿੰਦੂਆਂ ਲਈ, ਸਿੱਖਾਂ ਲਈ ਹਮੇਸ਼ਾ ਮੂਹਰੇ ਡਟ ਕੇ ਖੜੇ ਨੇ ਤੇ ਹਾਂ ਦਾ ਨਾਰਾ ਮਾਰਿਆ। ਮੈਂ Punjab ਦੇ ਵਾਸੀਆਂ ਨੂੰ ਇੱਕੋ ਹੀ ਸੁਨੇਹਾ ਦਿੰਦਾ ਤੇ ਬਾਕੀ ਜੋ ਬਾਗੀ ਸੁਰ ਨੇ, ਅਕਾਲੀ ਦਲ ਹੈ, ਠੀਕ ਹੈ, ਲੇਟ ਸੁਰਜੀਤ ਹੋ ਜਾਊਗਾ ਤੁਹਾਡੇ ਬਾਗੀ ਧੜੇ ਕਰਕੇ, ਪਰ ਅਕਾਲੀ ਦਲ ਨੇ ਮੁੜ ਸੁਰਜੀਤ ਹੋ ਜਾਣਾ। ਬਹੁਤ ਅਕਾਲੀ ਦਲ ਪਹਿਲਾਂ ਵੀ ਬਣੇ ਨੇ, ਫੇਰ ਆ ਕੇ ਇੱਥੇ ਆਉਂਦੇ ਨੇ, ਕਿਉਂਕਿ ਇਹ ਸਮੁੰਦਰ ਹੈ, ਆ ਕੇ ਲਾਸਟ ਤੇ ਸਮੁੰਦਰ 'ਚ ਮਿਲਣਾ ਹੁੰਦਾ। ਹੁਣ ਜੋ ਤੁਸੀਂ ਮਨਸੂਬੇ ਕਰ ਰਹੇ ਹੋ 'ਚ ਕਾਮਯਾਬ ਨਹੀਂ ਹੋਣੇ। ਹਾਂ ਠੀਕ ਹੈ, ਅਕਾਲੀ ਦਲ ਥੋੜ੍ਹਾ ਜਿਹਾ ਲੇਟ ਸੁਰਜੀਤ ਹੋ ਜੂ, ਪਰ ਲੋਕਾਂ ਨੂੰ ਪਤਾ ਲੱਗ ਜੂ, ਜੱਗ ਜ਼ਾਹਰ ਹੋ ਜੂ, ਤੁਹਾਡਾ ਚਿਹਰਾ ਨੰਗਾ ਹੋ ਜਾਣਾ ਸਮੇਂ ਦੇ ਹਿਸਾਬ ਨਾਲ। ਮੈਂ ਇਹੀ ਕਹਿਣਾ ਕਿ ਅਸੀਂ ਕੱਲ੍ਹ ਵੀ ਸਰਦਾਰ Sukhbir Singh Badal ਦੇ ਨਾਲ ਸੀ, ਅੱਜ ਵੀ ਹਾਂ ਤੇ ਕੱਲ੍ਹ ਨੂੰ ਵੀ ਹਾਂ। ਕੱਲ੍ਹ ਵੀ Shiromani Akali Dal ਦੇ ਨਾਲ ਸੀ, ਅੱਜ ਵੀ ਹਾਂ ਤੇ ਕੱਲ੍ਹ ਨੂੰ ਵੀ ਹਾਂ। ਸਾਰੇ Punjab ਵਾਸੀਆਂ ਨੂੰ ਵੀ ਕਹਿਣਾ, ਪਾਰਟੀ ਦੇ ਸੀਨੀਅਰ ਜਥੇਬੰਦੀ, ਵੈਸੇ ਸਾਡੀ ਉਮਰ 'ਚ ਛੋਟੇ ਆ, 33 ਸਾਲ ਦੀ ਉਮਰ ਹੈ ਸਿਰਫ, ਯੂਥ ਨੂੰ ਵੀ ਕਹਿਣਾ, ਜੋ ਯੂਥ ਦੇ ਪ੍ਰਧਾਨ ਆ ਸਾਡੇ ਸਰਦਾਰ ਸਰਬਜੀਤ ਸਿੰਘ ਝਿੰਜਰ ਸਾਹਿਬ ਦੀ ਸੇਧ ਨਾਲ ਅਸੀਂ ਚੱਲੇ ਆ, ਤੇ ਨਾਲ ਹੀ ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਮੈਂਬਰਾਂ ਨੂੰ ਕਿ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਸਾਰੇ ਸ਼ੇਅਰ ਕਰੋ, ਸਰਦਾਰ Sukhbir Singh Badal ਸਾਹਿਬ ਦੇ ਹੱਕ 'ਚ ਹਾਂ ਦਾ ਨਾਰਾ ਮਾਰੋ, ਤਾਂ ਕਿ ਜੋ ਤੋੜਨ ਦੀਆਂ ਕੋਸ਼ਿਸ਼ਾਂ ਨੇ ਸਾਰੀਆਂ ਆਪਾਂ ਕਹਿ ਦਈਏ ਕਿ ਕਾਮਯਾਬ ਨਾ ਹੋਣ ਤੇ ਪਾਰਟੀ ਤਕੜੀ ਹੋ ਸਕੇ। ਇੰਨਾ ਹੀ ਕਹਿੰਦਾ ਹੋਇਆ ਖੀਮਾ ਦਾ ਚਾਚਾ ਕੁਝ ਗਲਤ ਕਹਿ ਗਿਆ ਮੈਂ ਤਾਂ ਮਾਫੀ ਚਾਹੁੰਦਾ। ਸਰਦਾਰ Sukhbir Singh Badal ਜਿੰਦਾਬਾਦ, Shiromani Akali Dal ਜਿੰਦਾਬਾਦ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।